ਪੰਨੂ ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ। ਖਾਲਿਸਤਾਨ ਰੈਫਰੈਂਡਮ ਮੁਰਦਾਬਾਦ, ਖਾਲਿਸਤਾਨ ਰੈਫਰੈਂਡਮ, ਖਾਲਿਸਤਾਨ ਰੈਫਰੈਂਡਮ ਮੁਰਦਾਬਾਦ, ਖਾਲਿਸਤਾਨ ਰੈਫਰੈਂਡਮ ਮੁਰਦਾਬਾਦ, ਖਾਲਿਸਤਾਨ ਰੈਫਰੈਂਡਮ ਮੁਰਦਾਬਾਦ। ਗੁਰਪਤਵੰਤ ਪੰਨੂ ਮੁਰਦਾਬਾਦ। ਭੌਂਕਣ ਵਾਲਾ ਕੁੱਤਾ ਗੁਰਪਤਵੰਤ ਪੰਨੂ ਮੁਰਦਾਬਾਦ, ਭੌਂਕਣ ਵਾਲਾ ਕੁੱਤਾ। ਚਾਹਨਾ ਆ ਜਦ ਤੱਕ ਜਦ ਤੱਕ ਇਹਨਾਂ ਦੇ ਮਨਸੂਬੇ ਸੀ ਗੰਦੇ, ਬਹੁਤ ਗੰਦੇ, ਉਹ ਇਹ ਕਰਦੇ ਰਹੇ। ਅੱਜ ਇਹਨਾਂ ਨੇ ਸਕੂਲਾਂ ਨੂੰ ਧਮਕੀ ਦਿੱਤੀ, ਸੈਂਟ ਜੋਸਫ ਸਕੂਲ ਨੂੰ ਧਮਕੀ ਦਿੱਤੀ। ਅਸੀਂ ਹਮੇਸ਼ਾ ਪੰਜਾਬ ਦੀ ਸੇਵਾ ਕੀਤੀ ਹੈ ਤੇ ਅਸੀਂ ਚਾਹਿਆ ਪੰਜਾਬ ਐਜੂਕੇਟਡ ਪੰਜਾਬ ਬਣੇ। ਇਹਨਾਂ ਨੇ ਅੱਜ ਸੈਂਟ ਜੋਸਫ ਸਕੂਲ ਨੂੰ ਧਮਕੀ ਨਹੀਂ ਦਿੱਤੀ, ਇਹਨਾਂ ਨੇ ਪੰਜਾਬ ਦੇ ਜਿਹੜੇ ਜਿਹੜੇ ਸਕੂਲਾਂ ਨੂੰ ਧਮਕੀ ਦਿੱਤੀ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਨਕਲੀ ਬੰਦਾ ਆਪਣੇ ਆਪ ਨੂੰ ਸਿੱਖ ਕਹਾਣ ਵਾਲਾ, ਇਹਨੇ ਕਦੀ ਵੀ ਬਲੈਸਡ ਟਰਬਨ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤੀ, ਇਹਨੇ ਕਦੀ ਵੀ ਧਾਰਨ ਨਹੀਂ ਕੀਤੀ। ਉਹ ਪਾ ਕੇ ਪਟਕੀ ਜੀ ਆ ਜਾਂਦਾ ਆ, ਉੱਤੋਂ ਗੁਰੂ ਸਾਹਿਬ ਦੇ ਲੰਗਰਾਂ ਦੇ ਵਿੱਚ, ਗੁਰੂ ਸਾਹਿਬ ਦੇ ਗੁਰੂ ਘਰਾਂ ਦੇ ਵਿੱਚ ਗੋਰਿਆਂ ਨੂੰ ਲੈ ਕੇ ਨੰਗੇ ਸਿਰ ਲੈ ਕੇ ਜਾਂਦਾ, ਮਰਿਆਦਾ ਭੰਗ ਕਰਦਾ ਆ। ਤੇ ਇਹ ਉੱਥੇ ਬਹਿ ਕੇ ਇਹ ਚਾਹੁੰਦਾ ਵੀ ਮੈਂ ਪੰਜਾਬ ਨੂੰ ਤੋੜ ਦੂੰਗਾ, ਮੈਂ ਹਿੰਦੁਸਤਾਨ ਨੂੰ ਤੋੜ ਦੂੰਗਾ। ਇਹਦੇ ਮਨਸੂਬੇ ਨਹੀਂ ਕਾਮਯਾਬ ਹੋ ਸਕਦੇ ਕਦੇ ਵੀ। ਮੈਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕੋ ਗੱਲ ਕਰੂੰਗਾ। ਜਦ ਆਪਾਂ ਪੰਜਾਬ 'ਚ ਖੜ੍ਹੇ ਹਾਂ, ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਵੀ ਸਾਡੇ ਆਦਰਨੀय ਭਗਵੰਤ ਮਾਨ ਜੀ, ਤੁਹਾਨੂੰ ਇਹਨੇ ਭੰਡ ਕਹਿ ਕੇ ਉਹ ਈਮੇਲ ਦੇ ਵਿੱਚ ਨਵਾਜਿਆ ਆ, ਤੁਹਾਡੀ ਡਿਗਨਿਟੀ ਨੂੰ ਚੈਲੰਜ ਕੀਤਾ ਆ, ਤੇ ਤੁਸੀਂ ਸੈਂਟਰ ਸਰਕਾਰ ਦੇ ਨਾਲ ਰਲ ਕੇ ਕੀ ਗੱਲ ਨਹੀਂ ਕਰ ਸਕਦੇ? ਐਕਸਟਰਾਡਾਈਟ ਪਾਲਿਸੀ ਲਾਗੂ ਨਹੀਂ ਕਰਾ ਸਕਦੇ? ਐਕਸਟਰਾਡਾਈਟ ਪਾਲਿਸੀ ਦੇ ਬਾਰੇ ਤੁਹਾਨੂੰ ਪਤਾ ਆ ਕੀ ਹੁੰਦੀ ਹੈ, ਆਮ ਜਨਤਾ ਨੂੰ ਨਹੀਂ ਪਤਾ। ਐਕਸਟਰਾਡਾਈਟ ਪਾਲਿਸੀ ਮਤਲਬ ਵੀ ਜਿਹੜਾ ਕੋਈ ਬੰਦਾ ਨੈਸ਼ਨਲ ਟੈਰਰਿਸਟ ਹੈ ਜਾਂ ਨੈਸ਼ਨਲ ਗੰਦਾ ਬੰਦਾ ਆ, ਘੋਸ਼ਿਤ ਕੀਤਾ ਗਿਆ, ਤੁਸੀਂ ਉਹ ਪਾਲਿਸੀ ਨੂੰ ਮੇਲ ਮਿਲਾਪ ਕਰਕੇ ਉਹਨੂੰ ਇੱਥੇ ਲਿਆ ਸਕਦੇ ਹੋ। ਤੇ ਇਸ ਲਈ ਤੁਹਾਨੂੰ ਜ਼ਰੂਰੀ ਹੈ ਐਕਸਟਰਾਡਾਈਟ ਪਾਲਿਸੀ ਲਾਗੂ ਕਰਾਉਣੀ। ਹੋਰ ਮੈਂ ਦੱਸਣਾ ਚਾਹੁੰਦਾ ਆਪਣੇ ਲੋਕਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਪੰਜਾਬ ਦਿਆਂ ਨੂੰ, ਇਹ ਉਹ ਬੰਦਾ ਆ ਜਿਹੜਾ ਸਿਰਫ ਲੋਕਾਂ ਤੋਂ ਫੰਡ ਖਾਣ ਦੇ ਲਈ ਇੱਦਾਂ ਦੇ ਕੰਮ ਕਰ ਰਿਹਾ ਹੈ। ਪਹਿਲਾਂ ਬਾਬਾ ਸਾਹਿਬ ਅੰਬੇਦਕਰ ਨੂੰ, ਜਿਹਨਾਂ ਦੀ ਸਾਰੀ ਦੁਨੀਆ ਇੱਜ਼ਤ ਕਰਦੀ ਹੈ, ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਇਹਨੇ ਉਹਨਾਂ ਦੇ ਚਿਹਰੇ ਦੇ ਨਾਲ ਕੀ ਕੀਤਾ? ਪਤਾ ਨਹੀਂ ਕਿਉਂ ਕੌਮ ਚੁੱਪ ਰਹੀ। ਮੈਨੂੰ ਬਰਦਾਸ਼ਤ ਨਹੀਂ, ਆਹ ਨੌਜਵਾਨਾਂ ਨੂੰ ਬਰਦਾਸ਼ਤ ਨਹੀਂ। ਇੱਥੇ ਸਾਰੇ ਨੌਜਵਾਨ ਹਾਜ਼ਰ ਨੇ, ਇੱਥੇ ਦਾਨਿਸ਼ ਹਾਜ਼ਰ ਹੈ, ਇੱਥੇ ਵਿਸ਼ੂ ਹਾਜ਼ਰ ਹੈ, ਇੱਥੇ ਗੰਜੂ ਹਾਜ਼ਰ ਹੈ, ਇੱਥੇ ਕਰਨੈਲ ਸਿੰਘ ਹਾਜ਼ਰ ਹੈ, ਇੱਥੇ ਐਲਬਰਟ ਦੂਆ ਹਾਜ਼ਰ ਹੈ। ਸਾਰੇ ਲੋਕ ਮਿਲ ਜੁਲ ਕੇ ਹਾਜ਼ਰ ਨੇ, ਕਿਉਂਕਿ ਪੰਜਾਬ ਨੂੰ ਕੋਈ ਨਜ਼ਰ ਨਹੀਂ ਲਾ ਸਕਦਾ। ਮੈਂ ਇਹਨੂੰ ਪਤਵੰਤ ਸਿੰਘ ਪੰਨੂ ਨੂੰ ਕਹਿ ਰਿਹਾ, ਨਾਲ ਅਮਰੀਕਾ ਦੇ ਰਾਸ਼ਟਰਪਤੀ ਨੂੰ ਇੱਕ ਗੱਲ ਕਹੂੰਗਾ ਵੀ ਅਮਰੀਕਾ ਦੇ ਰਾਸ਼ਟਰਪਤੀ ਸਾਹਿਬ, ਤੁਸੀਂ ਸਾਡੇ ਸਟੂਡੈਂਟ ਨੂੰ ਡਿਪੋਰਟ ਕਰ ਰਹੇ ਹੋ। ਤੁਸੀਂ ਪਿੱਛੇ ਸੱਤਰ ਸਾਲ ਤੋਂ ਬਹੱਤਰ ਸਾਲ ਦੀ ਸਾਡੀ ਮਾਂ ਨੂੰ ਡਿਪੋਰਟ ਕਰਤਾ, ਜਿਹੜੀ ਤੀਹ ਸਾਲ ਤੋਂ ਉੱਥੇ ਰਹਿ ਰਹੀ ਸੀ। ਆ ਚੋਰ ਬੰਦਿਆਂ ਨੂੰ ਸਾਂਭੀ ਬੈਠੇ ਹੋ ਯਾਰ, ਗੰਦੇ ਬੰਦਿਆਂ ਨੂੰ ਸਾਂਭੀ ਬੈਠੇ, ਭੌਂਕਣ ਵਾਲੇ ਕੁੱਤਿਆਂ ਨੂੰ ਸਾਂਭਣ ਬੈਠੇ ਹੋ, ਜਿਹੜਾ ਖਾਲਿਸਤਾਨ ਰੈਫਰੈਂਡਮ ਦੇ ਨਾਂ ਤੇ ਇਹ ਕੰਮ ਕਰਦਾ। ਖਾਲਿਸਤਾਨ ਕੀ ਹੈ? ਬਣਾਓ ਉੱਥੇ ਜਿੱਥੇ ਤੁਸੀਂ ਰਹਿੰਦੇ ਹੋ ਯਾਰ। ਤੁਸੀਂ ਸ਼ੈਲਟਰ ਇਹਨੂੰ ਕਿਉਂ ਦਿੱਤਾ ਹੋਇਆ ਹੈ? ਪ੍ਰੈਜ਼ੀਡੈਂਟ ਸਾਹਿਬ, ਟਰੰਪ ਸਾਹਿਬ, ਮੈਂ ਤੁਹਾਨੂੰ ਸਿੱਧੀ ਗੱਲ ਕਰਦਾ, ਤੁਸੀਂ ਜੇ ਉਹਨੂੰ ਡਿਪੋਰਟ ਕਰ ਸਕਦੇ ਹੋ, ਇਹਨੂੰ ਚੋਰ ਨੂੰ ਕਿਉਂ ਨਹੀਂ ਕਰ ਸਕਦੇ? ਬਾਕੀ ਮੈਂ ਪੰਜਾਬ ਦੀ ਇੰਟੈਲੀਜੈਂਸ ਏਜੰਸੀਆਂ, ਸੈਂਟਰ ਗੌਰਮੈਂਟ ਦੀਆਂ ਇੰਟੈਲੀਜੈਂਸ ਏਜੰਸੀਆਂ ਨੂੰ ਕਹੂੰਗਾ, ਇਹਨੂੰ ਲਿਆਉਣਾ ਕੀ ਮੁਸ਼ਕਿਲ ਹੈ? ਜੇ ਇਹਨੂੰ ਲੈ ਕੇ ਆਓ ਤਾਂ ਫਿਰ ਮੈਂ ਇਹਨੂੰ ਦੱਸਦਾ ਸਕੂਲਾਂ ਵੱਲ ਕਿੱਦਾਂ ਝਾਕਿਆ ਜਾਂਦਾ, ਛੋਟੇ ਬੱਚਿਆਂ ਨੂੰ ਡਰਾਇਆ ਕਿੱਦਾਂ ਜਾਂਦਾ। ਇਹ ਸਾਡੇ ਸਕੂਲਾਂ ਦੀ ਗੱਲ ਨਹੀਂ ਹੈ, ਇਹ ਸਾਰੇ ਹੀ ਸਾਡੇ ਸਕੂਲ ਹੈ, ਚਾਹੇ ਉਹ ਕ੍ਰਿਸਚਨ ਸਕੂਲ ਨੇ ਮਿਨੋਰਟੀ, ਚਾਹੇ ਨੋਨ ਕ੍ਰਿਸਚਨ ਨੇ, ਉਹ ਸਾਡੇ ਸਕੂਲ ਨੇ। ਉਹਨਾਂ ਵੱਲ ਤੂੰ ਝਾਕੇਂਗਾ ਤਾਂ ਮੇਰੇ ਤੋਂ ਜੁੱਤੀਆਂ ਵੀ ਖਾਏਂਗਾ, ਤੇ ਜੇ ਨਹੀਂ ਸਰਕਾਰਾਂ ਕੁਛ ਕਰਦੀਆਂ ਫਿਰ ਮੈਂ ਖੁਦ ਕਰ ਸਕਦਾ। ਮੇਰੀ ਆਦਤਾਂ ਵੀ ਸਾਰੇ ਵਾਕਫ ਹੈ ਤੇ ਮੇਰੇ ਸਟੈਂਡ ਤੋਂ ਵੀ ਵਾਕਫ ਹੈ। ਇਸ ਲਈ ਆਹ ਜਿਹੜੀਆਂ ਝੂਠੀਆਂ ਗੱਲਾਂ ਪੰਜਾਬ ਨੂੰ ਤੋੜਨ ਦੀਆਂ, ਕੰਟਰੀ ਨੂੰ ਤੋੜਨ ਦੀਆਂ ਕਰ ਰਿਹਾ ਇਹ, ਸਿਰਫ ਇਸ ਲਈ ਕਿ ਫੰਡ ਖਾ ਸਕੇ। ਉਹ ਯਾਰ, ਬਲੈਸਡ ਪਗੜੀ ਦੀ ਇੱਜ਼ਤ ਤਾਂ ਕਰ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀ। ਉਹ ਪਵਿੱਤਰ ਪਗੜੀ ਦੀ ਇੱਜ਼ਤ ਤਾਂ ਕਰੋ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਸੀ। ਸਭ ਤੋਂ ਮਾੜੀ ਤੇਰੀ ਗੱਲ ਗੁਰਪਤਵੰਤ ਸਿੰਘ ਪੰਨੂ, ਤੂੰ ਕ੍ਰਿਸਮਸ ਦੇ ਪਾਕ ਦਿਹਾੜਿਆਂ ਦੇ ਵਿੱਚ ਇਹ ਹਰਕਤ ਕੀਤੀ ਹੈ। ਮੈਂ ਪ੍ਰਾਈ ਪ੍ਰੈਜ਼ੀਡੈਂਟ ਆਫ ਅਮਰੀਕਾ ਨੂੰ, ਕੈਨੇਡਾ ਨੂੰ, ਜਿੱਥੇ ਵੀ ਇਹਦੇ ਕੰਸਰਨ ਨੇ, ਇੰਗਲੈਂਡ ਨੂੰ ਕਹਿਣਾ ਚਾਹੁੰਦਾ, ਜਿਹੜਾ ਤੁਹਾਡੇ ਧਰਮ ਦਾ ਸਖਾ ਨਹੀਂ ਜਿਹਨੂੰ ਤੁਸੀਂ ਮੰਨਦੇ ਹੋ, ਕਿਉਂਕਿ ਉਹ ਧਰਮ ਇੱਥੋਂ ਗਿਆ ਉੱਤੇ, ਆਮ ਲੋਕਾਂ ਨੂੰ ਨਹੀਂ ਪਤਾ, ਤੇ ਇਹਨੂੰ ਕਿਉਂ ਰੱਖਿਆ? ਇਹਨੂੰ ਡਿਪੋਰਟ ਕਰੋ। ਜਾਂ ਤੁਸੀਂ ਸਟੂਡੈਂਟਸ ਨੂੰ ਡਿਪੋਰਟ ਕਰ ਸਕਦੇ ਹੋ, ਉਹ ਸਾਡੀ ਬਹੱਤਰ ਸਾਲ ਦੀ ਮਾਂ ਨੂੰ ਡਿਪੋਰਟ ਕਰ ਸਕਦੇ ਹੋ, ਤੇ ਚੋਰ ਅੱਤਵਾਦੀ ਭੌਂਕਣ ਵਾਲਾ ਕੁੱਤਾ ਕਾਹਦੇ ਲਈ ਆਪਣੇ ਕੋਲ ਰੱਖਿਆ? ਇਸ ਲਈ ਇਹ ਜਿਹੜਾ ਖਾਲਿਸਤਾਨ ਖਾਲਿਸਤਾਨ ਰੈਫਰੈਂਡਮ ਕਰਦਾ, ਇਹ ਕਹਿੰਦਾ ਖਾਲਿਸਤਾਨ ਦੀ ਵੋਟ ਪੈਣ ਦੇ, ਨਹੀਂ ਤਾਂ ਅਸੀਂ ਬੰਬ ਬੰਬ ਕਰ ਦਾਂਗੇ। ਉਹ ਸਾਸੀ ਚੂੜੀਆਂ ਨਹੀਂ ਪਾਈਆਂ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਨੌਜਵਾਨਾਂ ਦੀ ਗੱਲ ਕਰਦਾ। ਤੇਰੀ ਕੀ ਜ਼ਰੂਰਤ ਹੈ ਸਾਡੇ ਬੱਚਿਆਂ ਨੂੰ ਤੂੰ ਡਰਾ ਲੇ? ਤੂੰ ਪਹਿਲਾਂ ਚਿੱਟੇ ਦੇ ਅੱਤਵਾਦ ਦੇ ਵਿੱਚ ਸਾਡੇ ਨੌਜਵਾਨ ਪਾਤੇ, ਹੁਣ ਤੂੰ ਬੱਚਿਆਂ ਨੂੰ ਸਕੂਲ ਤੋਂ ਜਾਣਾ ਡਰਾਉਣਾ ਚਾਹੁੰਦਾ। ਇਹ ਤੇਰੇ ਮਨਸੂਬੇ ਕਦੀ ਵੀ ਕਾਮਯਾਬ ਨਹੀਂ ਹੋਣਗੇ, ਇਹਨਾਂ ਤੇ ਲਗਾਮ ਪਏਗੀ। ਜੇ ਨਹੀਂ ਸਰਕਾਰਾਂ ਲਗਾਮ ਪਾਉਂਦੀਆਂ ਤੇ ਨੌਜਵਾਨ ਖੁਦ ਪਾਉਣ।
ਅੱਛਾ, ਜਿਹੜਾ ਨੌਜਵਾਨਾਂ ਨੂੰ ਭੜਕਾ
ਜੇ ਨਾ ਜੇ ਅਸੀਂ ਡੰਕੀ ਲਾ ਕੇ ਆਪਣੇ ਕਾਰੋਬਾਰ ਦੇ ਲਈ, ਪਰਿਵਾਰਾਂ ਦੇ ਲਈ ਜਾ ਸਕਦੇ ਹਾਂ, ਤਾਂ ਇਹਦਾ ਇੰਤਜ਼ਾਮ ਕਰਨ ਲਈ ਵੀ ਅਸੀਂ ਡੰਕੀ ਲਾ ਕੇ ਜਾ ਸਕਦੇ ਹਾਂ।
ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤਾਂ ਨੌਜਵਾਨਾਂ ਨੂੰ ਭੜਕਾਉਂਦੇ ਨੇ, ਪੰਜਾਬ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਆਪਣੇ ਰਸਤੇ ਲੈ ਆਉਂਦੇ ਨੇ, ਉਹਨਾਂ ਨੂੰ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ, ਪੰਜਾਬ ਹਮੇਸ਼ਾ ਤੋਂ ਪੰਜਾਬ ਸੀ, ਇਤਿਹਾਸਕ ਪੰਜਾਬ ਹੈ, ਇਹਨੂੰ ਕਿਸੇ ਹੋਰ ਨਾਂ ਦੀ ਲੋੜ ਨਹੀਂ ਹੈ। ਇਹ ਸਾਰੀਆਂ ਪੰਜਾਬ ਦੇ ਉਲਟ ਤੇ ਭਾਰਤ ਦੇ ਉਲਟ ਏਜੰਸੀਆਂ ਜਾਂ ਸਰਕਾਰਾਂ ਜਾਂ ਪਾਲਿਸੀਆਂ ਕੰਮ ਕਰ ਰਹੀਆਂ ਆ। ਖਾਲਿਸਤਾਨ ਪਹਿਲਾਂ ਹੀ ਪੰਜਾਬ ਹੈਗਾ ਆ, ਕਿਉਂਕਿ ਸਾਡੀ ਸਰਕਾਰ ਨੇ ਹੋਲੀ ਲੈਂਡ ਹੋਲੀ ਸਿਟੀ ਬਣਾਤੀ ਹੈ ਅਨੰਦਪੁਰ ਸਾਹਿਬ, ਹੋਲੀ ਸਿਟੀ ਬਣਾਤੀ ਹੈ ਅੰਮ੍ਰਿਤਸਰ, ਤੇ ਉਹ ਪਹਿਲਾਂ ਹੀ ਹੋਲੀ ਹੈ। ਇਹਨਾਂ ਦੇ ਸਾਨੂੰ ਖਾਲਿਸਤਾਨ ਦੀ ਲੋੜ ਨਹੀਂ ਹੈ। ਪੰਜਾਬ ਹੱਸਦਾ ਵਸਦਾ ਰੰਗਲਾ ਪੰਜਾਬ ਹੈ। ਇਹ ਜਿਹੜੀਆਂ ਗੱਲਾਂ 'ਚ ਗੁੰਮਰਾਹ ਕਰ ਰਿਹਾ ਨੌਜਵਾਨਾਂ ਨੂੰ, ਉਹ ਨੌਜਵਾਨਾਂ ਨੂੰ ਸੁਧਰਨਾ ਚਾਹੀਦਾ ਆ। ਜਿਹੜਾ ਅੱਕਿਆ ਹੋਇਆ ਨੌਜਵਾਨ ਬੇਰੁਜ਼ਗਾਰ ਹੈ, ਉਹ ਮੇਰੇ ਕੋਲ ਆਓ, ਮੈਂ ਸਰਕਾਰ ਦੀਆਂ ਨੌਕਰੀਆਂ ਦਵਾਊਂਗਾ। ਜਾ ਕੇ ਭਗਵੰਤ ਮਾਨ ਸਾਹਿਬ ਦੇ, ਸੀ ਐਮ ਸਾਹਿਬ ਦੇ ਪੈਰ ਫੜੂੰਗਾ। ਮੈਨੂੰ ਜਾ ਕੇ ਮੋਦੀ ਸਾਹਿਬ ਦੇ ਪੈਰ ਫੜਨੇ ਪਏ, ਰੋਜ਼ੇ ਰੱਖਣੇ ਪਏ, ਵਰਤ ਰੱਖਣੇ ਪਏ, ਫਾਸਟਿੰਗ ਕਰਨੀ ਪਈ, ਮੈਂ ਕਰੂੰਗਾ ਉਹਨਾਂ ਦੇ ਲਈ। ਪਰ ਯਾਰ, ਤੁਸੀਂ ਗਲਤ ਰਾਹਾਂ ਤੇ ਨਾ ਚਲਾਓ। ਜਦੋਂ ਕਿਤੇ ਬੰਬ ਫਟਦਾ, ਉੱਥੇ ਕਿਸੇ ਦੀ ਮਾਂ ਹੁੰਦੀ ਹੈ, ਕਿਸੇ ਦੀ ਭੈਣ ਹੁੰਦੀ ਹੈ, ਕਿਸੇ ਦੇ ਬੱਚੇ ਹੁੰਦੇ ਆ, ਤੇ ਇਹ ਨਾ ਸਮਝੋ ਕਦੀ ਵੀ ਸਾਡੇ ਨਹੀਂ ਹੋ ਸਕਦੇ। ਇਸ ਲਈ ਮੈਂ ਉਹ ਨੌਜਵਾਨਾਂ ਨੂੰ ਸੇਧ ਦੇਣੀ ਚਾਹੁੰਦਾ, ਇਹਨਾਂ ਦੀਆਂ ਨਫ਼ਰਤ ਵਾਲੀਆਂ ਗੱਲਾਂ 'ਚ ਨਾ ਫਸੋ। ਜੇ ਡਾਲਰ ਪਾਉਂਡ ਜਿਹੜੇ ਭੇਜਦੇ ਆ, ਉਹ ਦਿਨਾਂ ਲਈ ਚੱਲ ਸਕਦੇ ਆ, ਉਹ ਜ਼ਿੰਦਗੀ ਨਹੀਂ ਨਿਭਾ ਸਕਦੇ। ਉਸ ਤੋਂ ਬਾਅਦ ਜੇਲ੍ਹਾਂ 'ਚ ਗੁਜ਼ਾਰਨੀ ਪੈਂਦੀ ਹੈ। ਇਸ ਲਈ ਨਾ ਕਰੋ। ਇਹਨੂੰ ਮੈਂ ਚਾਹੁੰਦਾ, ਸਰਕਾਰ ਤੋਂ ਇੱਕ ਮੰਗ ਕਰਨੀ ਚਾਹੁੰਦਾ ਵੀ ਇਹਨੂੰ ਸਾਡੇ ਕੋਲ ਲੈ ਕੇ ਆਓ, ਤਾਂ ਕਿ ਇਹਦੀ ਮੈਂ ਚਪੇੜਾਂ ਮਾਰਾਂ, ਇਹਨੂੰ ਮੈਂ ਦੇਖਾਂ ਤੇਰੇ 'ਚ ਕਿੰਨੀ ਕੁ ਜਾਨ ਹੈ। ਇਹ ਸਿੱਖਾਂ ਦੇ ਨਾਂ ਤੇ ਗਲਤ ਕੰਮ ਕਰ ਰਿਹਾ, ਜਦ ਕਿ ਇਹ ਸਿੱਖ ਹੀ ਨਹੀਂ ਹੈਗਾ, ਜਾਅਲੀ ਬੰਦਾ ਹੈ।
ਓਕੇ, ਇੱਕ ਸਰ ਵਨ ਟੂ ਵਨ ਕਰ।